ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਨੂੰ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋਲ ਰਫਲ ਪਿਸਟਲ ਸੀਗੇ ਅੰਦਰ ਝੜਪ ਦੀ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਇੰਨੇ ਰਾਊਂਡ ਭਾਇਓ ਰਾਊਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਦੱਸ ਦਾ ਮਾਹੌਲ ਕ੍ਰੀਏਟ ਕੀਤਾ ਦੇਖਦੇ ਦੇਖਦੇ ਕਿ ਨਾ ਅਕੱਲ ਨੂੰ ਲੁਕਾ ਬਵਾਦ ਉਸ ਤੋਂ ਬਾਅਦ ਦਿਨੋਂ ਦਿਨ ਬਾਅਦ ਕਿੱਥੇ ਜਾਣ ਇਹਨੂੰ ਹੁਣ ਇਹਦੇ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰ ਚਲੋ ਇਹਦੇ ਵਿੱਚ ਵੀ ਰੋ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਕਿ ਕਿੱਧਰੋਂ ਆਏ ਸੀ ਕਿ ਕਿੱਧਰ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਲੋਕੀ ਕੋਣ ਦੇ ਆਪਸ ਸਾਥ ਕੋਈ ਹੈ ਪਗਲੀ ਪੱਲੇ ਠੀਕ ਹੈ ਕਿੰਨਾ ਕਿੰਨਾ ਹੈ ਇਹ ਤਾਂ ਯੂਏ ਦੇ ਲੱਗੇ ਦੀ ਗੱਲ ਆ ਜਦੋਂ ਸਾਨੂੰ ਕਾਲ ਆਈ ਮੰਡੋਰ ਹੁੰਦੇ ਤੋਂ ਤੋਂ ਬਾਅਦ ਵੀ ਜਿਹੜੇ ਮੌਕੇ ਤੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਹੋਏ ਸੀ ਸੁਰਟੀ ਗਾਰਡ ਨਾਲ ਹਸਪਤਾਲੀ ਉਹ ਕਹ ਜਿਹੜੇ ਆ ਉਹਦਾ ਅਪਰੋਕਸੀਮੇਟ ਮਤਲਬ ਲੱਗ ਤੋਂ ਦੰਗੇ ਉੱਤਰਾ ਲੱਗੇ ਆ ਇੰਨੇ ਬੰਦੇ ਰੋਡੇ ਸੀ ਜਾਂ ਤਿੰਨੇ ਬੰਦੇ ਸਿਰੋਂ ਰੋਡੇ ਸੀ ਜਿਨ੍ਹਾਂ ਦੇ ਮਗਰ ਸਾਡੇ ਜਿਹੜੀਆਂ 5-6 ਪੁਲਿਸ ਪਾਰਟੀਆਂ ਮਾਨ ਜੋਗ ਐਸਐਸਪੀ ਸਾਉਂਦੀ ਸੁਪਰਵਾਈਜ਼ਰ ਦੇ ਥੱਲੇ ਲੱਗੀਆਂ ਆ। ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਸਤਰਤ ਚੁੱਕੇ ਆ ਤੇ ਜਿਹੜੀ ਗੋਇੰਗ ਆ ਨਾ ਬੋਲੇ ਉਹਨੂੰ ਕਿਤੇ ਜਿਹੜਾ ਗੱਪਾ ਕਰਦਾ ਸਰ ਅੱਗ ਲਾਵਾ ਗੇਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਵੀ ਕਿਤੇ ਨਾ ਇਹਨਾਂ ਨੂੰ ਦੱਸਿਆ ਉਹਨੂੰ ਜਿਹੜੀ ਫ੍ਰੈਂਟੀ ਸਿਟੀ ਦਾ ਬਾਅਦ ਚ ਪਤਾ ਲੱਗਿਆ ਉਹਨਾਂ ਨੇ ਫਾਇਰ ਕਿੰਦਾ ਕਿਤੇ ਵੀ ਕੈਮਰਾ ਵੀ ਸੀ ਹਾਂ ਹਾਂ ਸੀ ਜੀ ਕੈਮਰੇ ਅਫਸਰ ਹਾਲ ਨੇ ਹੋ ਮੋਲੀ ਤੇ ਪੀਛੇ ਕਿੰਨੇ ਆਇਆ ਕੋਸੋ ਮੋਲੀ ਜਾਜ ਤੋਂ ਦੇ ਗਰੀ ਮੈ ਤੁਹਾਨੂੰ ਗੱਲ ਦੱਸੀ ਜੀ ਤਿੰਨ ਬੰਦੇ ਆਏ ਐ ਦਾ ਆਹ ਕੈਸ਼ ਦਾ ਲੁੱਟ ਲਿਆ ਗਿਆ ਪਤਾ ਨਹੀਂ ਕਿੰਨੀ ਕੈਸ਼ ਦੀ ਜਗ੍ਹਾ ਦੇਖੋ ਅਪ੍ਰੋਕਸੀਮੇਟ 15 ਲੱਖ ਸੰਪਤੀ ਤੇ ਕਾਊਂਟਿੰਗ ਕਰ ਰਿਹਾ ਸ਼ੀਨਾ ਜੀ ਗੁਰਪ੍ਰੀਤ ਸਿੰਘ ਬੈਣੀਪਾਲ ਆ ਜੀ ਕੀ ਹੋਇਆ ਥੇ ਜੋ ਅਸੀਂ ਖੜਕੇ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ। ਕਿੰਨੇ ਵਿਅਕਤੀ ਸੀ? ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ, ਤਿੰਨਾਂ ਨੇ ਮੂੰਹ ਬੰਨੇ ਹੋਏ ਸੀ, ਤਿੰਨਾਂ ਕੋਲ ਰਫਲ ਪਿਸਟਲ ਸੀਗੇ। ਅੰਦਰ ਝੜਪ ਹੋਈ। ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਕੋਈ ਆ। ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ, ਉਹ ਰਸਤੇ 'ਚ ਸਿੱਟ ਗਏ। ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ। ਇੰਨੇ ਆਊਂਡ ਆਇਆ ਆ ਰੌਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਆ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਤੈਸਤ ਮਾਹੌਲ ਕ੍ਰੀਏਟ ਕੀਤਾ ਦੇਖਦੇ ਪਿਓ ਕਿਹਨਾ ਹੱਦ ਤੱਕ ਲੈ ਲੁਟਕਾ ਗਿਆ ਦੋਸਤਾਂ ਤੋਂ ਆ ਦਿਨੋਂ ਦਿਨ ਬਾਅਦ ਕਿੱਥੇ ਜਾਏ ਇਹਨੂੰ ਹੁਣ ਇਹਦੇ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰ ਚਲੋ ਇਹਦੇ ਵਿੱਚ ਵੀ ਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਕਿ ਕਿੱਧਰੋਂ ਆਏ ਸੀ ਕਿ ਕਿੱਧਰ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬ ਉਹਦੇ ਪਾਣੀ ਦੇ ਵਿੱਚ ਉਹ ਲੋਕੀਂ ਤੇ ਗਾਰਗਰ ਹੋਈ ਹੈ ਕਿੰਨੇ ਪਗਲੀ ਕਲਾ ਦੇ ਇਹ ਕਿਹੜਾ ਹੈ ਯਾਨੀ ਉਹ ਦਾ ਯੂਏ ਦੇ ਲੋਕੀਂ ਦੀ ਗੱਲ ਆ ਜਦੋਂ ਸਾਨੂੰ ਪਾਲਾਈ ਮਟਰ ਹੁੰਦੇ ਤੋਂ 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 ਬਾਅਦ ਵੀ ਯੂਨੀ ਮੌਕੇ ਤੇ ਆ ਗਏ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਉੱਤੇ ਉਪੀ ਗਾਰਨਰ ਉੱਤੋਂ ਪਾਈ ਹੋਇਆ ਜਿਹੜੇ ਆ ਉਹਦਾ ਆਕਸੀਜਨ ਮਾਤਰਾ ਲੱਗ ਤੋਂ ਹੁੰਦਿਆਂ ਉੱਠਾ ਲੱਗੇ ਕਿੰਨੇ ਬੰਦੇ ਰੋਡੇ ਦਿੱਤੀਆਂ ਤਿੰਨੇ ਬੰਦੇ ਸਨ ਰੋਡੇ ਇਹਨਾਂ ਦੇ ਮਗਰ ਸਾਡੀ ਜੁੜੀਆਂ ਤੇ ਪੰਜ ਛੇ ਪੁਲਿਸ ਪਾਰਟੀਆਂ ਮਾਨ ਜੋਗ ਸ੍ਰੀ ਚੌਦੀ ਸੁਖਬੀਨ ਦੇ ਅੱਗੇ ਲੱਗੀਆਂ ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਸਤਾਰ ਚ ਸਟੇਅਰ ਤੇ ਇਹ ਜਿਹੜੀ ਗੋਇੰਗ ਆਨ ਹੈ ਮੋਲੇਵਾਨ ਨੂੰ ਚੇਤੀ ਜਿਹੜਾ ਗੱਪਾ ਕਰ ਲਿਆ ਸਰ ਸੱਲਾ ਬਗੈਰਾ ਵੀ ਸੀ ਉਹਨਾਂ ਕੋਲ ਫਾਇਰ ਬਗੈਰਾ ਵੀ ਕੀਤਾ ਨਾ ਇਹਨਾਂ ਨੇ ਦੱਸਿਆ ਉਹ ਨਹੀਂ ਸੀ ਫੈਂਟੀ ਸਿਟੀ ਦਾ ਬਾਅਦ ਚ ਪਤਾ ਲੱਗੂਗੀ ਉਹਨਾਂ ਨੇ ਫੈਰ ਕੀਤਾ ਸਿਟੀ ਵੀ ਕੈਮਰਾ ਵੀ ਪੂਰੇ ਆਏ ਨੇ ਹਾਂ ਹਾਂ ਸਿਟੀ ਦੇ ਕੈਮਰੇ ਖਿਲਾਰ ਰਹੇ ਆ ਅਸੀਂ ਲੋ ਮੁੱਲੇ ਤੇ ਪਿੱਛੇ ਕੰਮ ਨੇ ਆਇਆ ਕੋ ਸੋ ਮੋਲੀ ਯਾਜਤੋ ਦੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਆ ਦਸਾਂ ਕੈਸ਼ ਨਾਲ ਉੱਥੇ ਲੱਗਿਆ ਪਤਾ ਨਹੀਂ ਕਿੰਨੀ ਕੀ ਕੈਸ਼ ਜਿਹੜਾ ਲੱਗਿਆ ਅਪ੍ਰੋਕਸੀਮੇਟ 15 ਲੱਖ 300 ਪਰ ਇਹ ਕਾਊਂਟਿੰਗ ਕਰਦੇ ਆ ਸ਼ੀਨਾ ਜੀ ਗੁਰਪ੍ਰੀਤ ਸਿੰਘ ਬੈਣੀਪਾਲਾ ਜੀ ਕੀ ਹੋਇਆ ਥੇ ਉਹ ਕਰਨੀ ਕਿਥੇ ਜੋ ਅਸੀਂ ਖੜਕੀ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਨੂੰ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋਲ ਰਫਲ ਪਿਸਟਲ ਸੀਗੇ ਅੰਦਰ ਝੜਪ ਹੋਈ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਕੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਇੰਨੇ ਰਾਊਂਡ ਫਾਇਰ ਹੋਊਂਦਾ ਰਾਊਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਤੈਸਤ ਮਾਹੌਲ ਕ੍ਰੀਏਟ ਕੀਤਾ ਤੇ ਦੇਖਦੇ ਹੋ ਕਿ ਜਿਹੜਾ ਆਰਟੀਕਲ ਲੁੱਟਾ ਗੋਹਾ ਤਸਾ ਗੋਹਾ ਦਿਨੋਂ ਦਿਨ ਬਾਅਦ ਕਿੱਥੇ ਜਾ ਤੇ ਨੂੰ ਹੁਣ ਇਹਦੇ ਬਾਰੇ ਦੇਖੋ ਕੋਸ ਮੁਲਾਜ਼ਮ ਦੇਖ ਰਹੇ ਨੇ ਸਰਕਾਰਾ ਚਲੋ ਇਹਦੇ ਵਿੱਚ ਵੀ ਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਕਿ ਕਿੱਧਰੋਂ ਆਏ ਸੀ ਕਿ ਕਿੱਧਰ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬ ਕੌਣ ਸਰ ਲੋਕੋ ਕੋਡ ਦੇ ਜ਼ਿੰਮੇਵਾਰਤ ਕੋਈ ਹੈ ਠੀਕ ਹੈ ਕਿੰਨਾ ਕਿਹੜਾ ਹੈ ਇਹਨਾਂ ਦਾ ਯੂਏ ਦੇ ਲੱਗੇ ਦੀ ਗੱਲ ਆ ਜਦੋਂ ਸਾਨੂੰ ਪਾਲਾਈ ਤੋਂ ਉਦੋਂ ਬਾਅਦ ਇਮੀਡੀਏਟਲੀ ਮੌਕੇ ਤੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨ ਹੁੰਦੇ ਸੀ ਟੂਟੀ ਗਾਰਡ ਨਾਲ ਆਪ ਕੋਈ ਯੋਕਾ ਜਿਹੜੇ ਆ ਉਹਨਾਂ ਆਕਸੀਵੇਟ ਮਦਦਨ ਲੱਗ ਤੋਂ ਦਿੰਦੇ ਆ ਪਿੱਛੇ ਲੱਗੇ ਇਹਨਾਂ ਨੂੰ ਇਹਦੇ ਬੰਦੇ ਰੋਕੇ ਸੀ ਜੀ ਤਿੰਨੇ ਬੰਦੇ ਸਾਨੂੰ ਰੋਕੇ ਸੀ ਇਹਨਾਂ ਦੇ ਮਗਰ ਫਤਿਹ ਦੀਆਂ ਤੇ ਪੰਜ ਤੇ ਪੁਲਿਸ ਪਾਰਟੀ ਆ ਮਾਜੂਗ ਸਰਪੀ ਚੌਂਦੀ ਸੁਪਰਵਿਜ਼ਰ ਸਦੇ ਨੇ ਸਦੇ ਸੀਨੀਅਰ ਅਫਸਰ ਇਹਦੇ ਦੇ ਕਾਲਪਸ ਤੇ ਤੇ ਹਰਦੀ ਜਿਹੜੀ ਗੈਰੰਟੀ ਦੇਗਾ ਨਾ ਬੋਲਿਓ ਨੂੰ ਜਿੱਤੇ ਜਿਹੜਾ ਗੱਲ ਕਰਦਾ ਸਰ ਗੱਲਬਾਗਹਿਰਾ ਵੀ ਸੀ ਉਹਨਾਂ ਕੋਲ ਫਾਇਰ ਬਟੇਰ ਇਹਨਾਂ ਨੂੰ ਦੱਸਿਆ ਉਹਨ ਦੀ ਘੰਟੀ ਜਿੱਡੀ ਦਾ ਬਾਅਦ ਤੋਂ ਪਤਾ ਲੱਗਦਾ ਮੈਂ ਫੈਸਲਾ ਇਹ ਵੀ ਕੈਮਰਾ ਵੀ ਇੱਥੇ ਹਾਂ ਹਾਂ ਸੀਸੀਟੀਵੀ ਕੈਮਰੇ ਉੱਪਰ ਲਾ ਲਿਆ ਹਲੋ ਮੇਲੇ ਤੱਕ ਪਿੱਛੇ ਕੰਮ ਨੇ ਆਇਆ ਕੁਛ ਗੋਲੀ ਗਾਜੀ ਗੋਲੀ ਜਾਜਪੁਰ ਦੇ ਜੀਵਤ ਨੂੰ ਗੱਲ ਦੱਸੀ ਹੈ ਵੀ ਤੈਨੂੰ ਬੰਦੇ ਆਏ ਐ ਦਾ ਆਹ ਕੈਸ਼ ਦਾ ਲੋਕ ਲੱਗਿਆ ਪਤਾ ਨਹੀਂ ਕਿੰਨੀ ਕੈਸ਼ ਦੇਖਿਆ ਉਹ ਅਪ੍ਰੋਕਸੀਮੇਟ 15 ਲੱਖ ਤੋਂ ਫਿਰ ਅਜੇ ਕਾਊਂਟਿੰਗ ਕਰ ਰਿਹਾ ਜੀਨਾ ਜੀ ਗੁਰਪ੍ਰੀਤ ਸਿੰਘ ਬੈਣੀ ਵਾਲਾ ਕੀ ਹੋਇਆ ਧੀਰ ਗੋਲੀ ਗੋਲੀ ਇੱਥੇ ਜੋ ਅਸੀਂ ਖੜਕੀ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰ ਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਨੂੰ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋਲ ਰਫਲ ਪਿਸਟਲ ਸੀਗੇ ਅੰਦਰ ਝੜਪ ਹੋਈ ਆ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਇੰਨੇ ਆਊਂਡ ਫਾਇਰ ਆਊਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਦੱਸਦਾ ਮਾਹੌਲ ਕ੍ਰੀਏਟ ਕੀਤਾ ਜਿਵੇਂ ਦੇਖਦੇ ਪਿਓ ਕਿ ਕਿਹਨਾ ਆਰਟੀਕਲ ਲੁੱਟਾ ਗੋਹਾ ਲੁੱਟਾ ਗੋਹਾ ਦਿਨੋਂ ਦਿਨ ਬਾਅਦ ਤੇ ਨੂੰ ਹੁਣ ਇਸ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰਾ ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿੱਧਰ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਲੋਕੋ ਕੋਰੇ ਬਾਅਦ ਕਾ ਪਈ ਹੈ ਪਬਲਿਕ ਲਾਈਨ ਕਿੰਨਾ ਕੀ ਕਰ ਰਿਹਾ ਹੈ ਯੋ ਤਾਂ ਯੂਏ ਦੇ ਲੱਗੇ ਦੀ ਗੱਲ ਆ ਜਦੋਂ ਸਾਨੂੰ ਕਾਲ ਆਈ ਮਨਟਰ ਹੁੰਦੇ ਤੋਂ ਤੋਂ ਬਾਅਦ ਵੀ ਜਿਹੜੇ ਮੌਕੇ ਤੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਹੋਏ ਸੀ ਉਪੀ ਗਾਰਡ ਨਾਲ ਆਪ ਕੋ ਭਾਈ ਉਹ ਕਰ ਜਿਹੜੇ ਆ ਉਹਨਾਂ ਟੋਕੀ ਵੇਟ ਮਦਦਣ ਲੱਗ ਤੋਂ ਦੰਗੇ ਉੱਠ ਕੇ ਲੱਗੇ ਇੱਲੇ ਪੁਰਜੇ ਰੋਡ ਤੇ ਸੀ ਤੇ ਨਵੇਂ ਬੰਦੇ ਸਿਰੋਂ ਰੋਡ ਤੇ ਸੀ ਇਹ ਨਾਲੇ ਮਗਰ ਸਾਡੀ ਜਿਹੜੀਆਂ ਇਹ ਪੰਜ ਛੇ ਪੁਲਿਸ ਪਾਰਟੀਆਂ ਆ ਮਾਜੂਗ ਐ ਐਸਐਸਪੀ ਸਾਹ ਦੀ ਸੁਪਰਵਾਈਜ਼ ਦੇ ਥੱਲੇ ਲੱਗੀ ਆ। ਸਾਡੇ ਸੀਨੀਅਰ ਅਫਸਰ ਵੀ ਸਾਰੇ ਵੇਖ ਲ ਚੁੱਕੇ ਆ ਤੇ ਵੀ ਜਿਹੜੀ ਜਿਹੜੀ ਗੋਇੰਗ ਆਨ ਆ ਬੋਲਿਆਂ ਨੂੰ ਖੇਤੀ ਜਿਹੜਾ ਗ੍ਰਿਫਤਾਰ ਕਰੇ ਜਾਏ। ਸਰ ਥੱਲਾ ਵਗੈਰਾ ਵੀ ਵੀ ਉਹਨਾਂ ਕੋਲ ਫਾਇਰ ਵਗੈਰਾ ਵੀ ਜਿੱਥੇ ਨੇ ਜਿਹਦਾ ਲੱਸਿਆ ਉਹਨ ਦੀ ਸੈਂਟੀ ਸਿੱਡੀ ਦਾ ਬਾਅਦ ਤੋਂ ਪਤਾ ਲੱਗੂਗੀ ਵੀ ਸੀ ਮੰਨਣਾ ਫੈਸਲਾ। ਅਸੀਂ ਕੈਮਰਾ ਵੀ ਹਾਂ ਹਾਂ ਸੀਟੀਵੀ ਕੈਮਰੇ ਉੱਪਰ ਲਾ ਲਏ। ਜਿੱਥੇ ਉਹਨਾਂ ਲਈ ਤਾਂ ਪਿੱਛੇ ਕੰਮ ਨੇ ਆਇਆ ਕੋਈ ਮੋਲੀ ਯਾਜਦੋ ਦੇ ਗਰੀਬਾਂ ਤੋਂ ਗੱਲ ਕਰਤੀ ਜੀ ਤਿੰਨ ਬੰਦੇ ਆਏ ਆ ਡਾਂਗਪਾਟ ਦੇ ਕਲਰ ਕੱਢ ਲਿਆ ਪਤਾ ਨਹੀਂ ਕਿ ਕਿੰਨੀ ਕੀਮਤ ਦੇ ਲਈ ਐਪਰੋਕਸਿਮੇਟ 15 ਲੱਖ ਸੰਪਤੀ ਪਰ ਇਹ ਕਾਉਂਟਿੰਗ ਕਰ ਰਹੇ ਸੀ ਚੀਨਾ ਵੀਰ ਜੀ ਗੁਰਪ੍ਰੀਤ ਸਿੰਘ ਬੈਣੀਪਾਲਾ ਕੀ ਹੋਇਆ ਕੀ ਹੋ ਰਹੀ ਜੀ ਇੱਥੇ ਜੋ ਅਸੀਂ ਖੜਕੇ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲੋਂ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਨੂੰ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋਲ ਰਫਲ ਪਿਸਤਲ ਸੀਗੇ ਅੰਦਰ ਝੜਪ ਹੋਈ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਇੰਨੇ ਰਾਊਂਡ ਫਾਇਰ ਹੋਊਂਦਾ ਰਾਊਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਦੱਸ ਦਾ ਮਾਹੌਲ ਕ੍ਰੀਏਟ ਕੀਤਾ ਕਿਵੇਂ ਦੇਖਦੇ ਹੋ ਪਿਓ ਕਿ ਜਿਹੜਾ ਆਰਟੀਕਲ ਲੁੱਟਾ ਘੁਆ ੁੱਟਾ ਘੁਆ ਦਿਨੋ ਦਿਨ ਬਾਅਦ ਕਿੱਥੇ ਜਾਣਾ ਇਹਨੂੰ ਹੁਣ ਇਹਦੇ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰਾ ਚਲੋ ਇਹਦੇ ਵਿੱਚ ਵੀ ਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਏ ਤਾਂ ਨਹੀਂ ਪ ਸੱਲੋਕ ਤੋਂ ਵੀ ਗਵਾਕਤ ਹੋਈ ਹੈ ਪਗਲੀ ਕਲਾਕ ਠੀਕ ਹੈ ਕਿੰਨਾ ਕਿੰਨਾ ਤੱਕ ਇਹਨਾਂ ਦਾ ਯੂਏ ਦੇ ਲੱਗੇ ਦੀ ਗੱਲ ਆ ਜਦੋਂ ਸਾਨੂੰ ਪਾਲ ਆਈ ਮੰਡੋਰਮ ਦੇ ਤੋਂ ਤੁਹਾਵਾ ਦੇ ਵੀ ਜਿਹੜੀ ਮੌਕੇ ਤੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਹੋਏ ਸੀ ਛੋਟੀ ਗਾਰਡ ਨਾਲ ਆਪ ਤੋਂ ਭਾਈ ਉਹ ਹੈ ਜਿਹੜੇ ਆ ਉਹਨਾਂ ਤੋਂ 85 ਮਿਟਰ ਲਗ ਤੋਂ ਦਿੰਗੇ ਉੱਥੇ ਲੱਗੇ ਆ ਸਿੰਦੇ ਪੁੰਦੇ ਰੋਟੇ ਸੀ ਆ 9 ਬੰਦੇ ਸਨ ਰੋਟੇ ਸੀ ਇਹਨਾਂ ਦੇ ਮਗਰ ਸਾਡੀ ਜਿਹੜੀਆਂ ਪੰਜ-ਛੇ ਪੁਰਸਪਾਦੀਆਂ ਮਾਂਜੀ ਵਸਤੀ ਚੌੜੀ ਸੁਖਮੀ ਦੇ ਦਰਮਿਆਨ ਸਾਡੇ ਜਿਹੜਾ ਫ੍ਰੀ ਸਾਰੇ ਵੇਖ ਲ ਚੁੱਕੇ ਆ ਤੇ ਵੀ ਜਿਹੜੀ ਗੋਇੰਗ ਆਨ ਬੋਲਦੇ ਨੂੰ ਖੇਤੀ ਜਿਹੜਾ ਗੱਪਤਾ ਕਰਦੇ ਸਰ ਅਸਲਾ ਵਗੈਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਜਿਹਨਾਂ ਨੂੰ ਦੱਸਿਆ ਉਹਨਾਂ ਦੀ ਕੰਟੀ ਸਿੱਡੀ ਦਾ ਬਹੁਤ ਪਤਾ ਲੱਗਦਾ ਉਹਨਾਂ ਨੇ ਫਾਇਰ ਕੀਤਾ ਤੇ ਕਿਹਦੇ ਕੈਮਰਾ ਵੀ ਸੀ ਹਾਂ ਹਾਂ ਤੁਸੀਂ ਵੀ ਕੈਮਰੇ ਉੱਪਰ ਆ ਲੇ ਤੋਂ ਮੁੱਲੀ ਪਿੱਛੇ ਸਿੱਖਣ ਆਇਆ ਕੋਟ ਮੁੱਲੀ ਯਾਜਦੋ ਦੇ ਅਗਲੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਐ ਦੰਸ ਆਰ ਕੈਚ ਕਰ ਲੁਟ ਗਿਆ ਜਿਸ ਪਤਾ ਨਹੀਂ ਕਿੰਨੀ ਕੀ ਐਕਸੀਡੈਂਟ ਐ ਅਪਰੋਕਸਿਮੇਟ 15 ਲੱਖਾਂ ਫਿਰ ਤੇ ਕਾਉਂਟੈਂਟ ਕਰੀਏ ਜੀ ਨਾਲ ਜੀ ਗੁਰਪ੍ਰੀਤ ਸਿੰਘ ਬੈਨਪਾਲਾ ਕੀ ਹੋਇਆ ਕੀ ਹੋ ਰਹੀ ਬੋਲੀ ਇਹ ਤੇ ਜੋ ਅਸੀਂ ਅੜਕੇ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋ ਰਫਲ ਪਿਸਟਲ ਸੀਗੇ ਅੰਦਰ ਝੜਪ ਦੀ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਕੋਈ ਆ ਰਫਲ ਕੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਕਿੰਨੇ ਰਾਊਂਡ ਫਾਇਰ ਰਾਊਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਦੱਸਦਾ ਮਾਹੌਲ ਕ੍ਰੀਏਟ ਕੀਤਾ ਜਿਹਨੇ ਦੇਖਦੇ ਹੋ ਕਿ ਕਿਹਨਾ ਆਰਟੀਕਲ ਲੁੱਟਾ ਗੁਆ ਤਸਾਂ ਗੁਆ ਦਿਨੋਂ ਦਿਨ ਬਾਅਦ ਤੇ ਨੂੰ ਹੁਣ ਇਸ ਬਾਰੇ ਦੇਖੋ ਉਸ ਮੁਲਾਜ਼ਮ ਦੇਖ ਰਹੇ ਨੇ ਸਰਕਾਰ ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਰੇ ਜਾਨਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਕਿ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਲੁੱਟਪੋਟ ਦੀ ਵਾਰਦਾਤ ਹੋਈ ਹੈ ਕਿੰਨੇ ਪਗਲੀ ਕੱਢਣਾ ਕਿੰਨਾ ਕਿੰਨਾ ਜਿਹੜਾ ਇਹਨਾਂ 2:30 ਵਜੇ ਦੇ ਲੱਗੇ ਦੀ ਗੱਲ ਆ ਜਦੋਂ ਸਾਨੂੰ ਕਾਲ ਆਈ ਮੰਡੋਰ ਹੁੰਦੇ ਤੋਂ ਤੋਂ ਬਾਅਦ ਇਮੀਡੀਏ ਮੌਕੇ ਤੇ ਆ ਗਏ ਆ ਮੌਕੇ ਤੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨ ਨੇ ਹੋਏ ਸੀ ਉਹ ਵੀ ਜਾਣ ਨਾਲ ਉਸ ਤੋਂ ਪਾਈ ਉਹ ਕ ਜਿਹੜੇ ਆ ਉਹਦਾ ਅਪਰੋਕਸੀਮੇਟ ਪਤਰਾਣ ਲੱਗ ਤੁਮ ਦੰਗੇ ਉੱਤ ਲੱਗੇ ਦਿੱਲੀ ਕੰਦੇ ਰੋਹੀ ਸੀ ਤੇ ਨੇ ਬੰਦੇ ਸਿਰੋਂ ਰੋਹੀ ਸੀ ਇਹਨਾਂ ਦੇ ਮਗਰ ਸਾਡੀ ਜਿਹੜੀਆਂ ਇਹ ਪੰਜ ਛੇ ਪੁਲਿਸ ਪਾਰਟੀਆਂ ਮਾਨ ਜੋਗ ਐਸਐਸਪੀ ਕਾਉਂਡੀ ਸੁਪਰਵਾਈਜ਼ਰ ਥੱਲੇ ਲੱਗੀ ਨੇ ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਸਤਾਰ ਚੁੱਕੇ ਆ ਤੇ ਵੀ ਜਿਹੜੀ ਗੋਇੰਗ ਆਨ ਹੈ ਬੋਲੇਵਾਲ ਨੂੰ ਚੇਤੀ ਜਿਹੜਾ ਗਿਰਤਾ ਕਰ ਦੇ ਜਰ ਸੱਲਾ ਵਗੈਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਜਿਹਨਾਂ ਨੇ ਦੱਸਿਆ ਉਹਨਾਂ ਦੀ ਸਿਟੀ ਸਿਟੀ ਦਾ ਬਾਅਦ ਚ ਪਤਾ ਲੱਗਿਆ ਮੇਰਾ ਬੈਠਦਾ 18 ਕੈਮਰਾ ਜਿਹੜੇ ਹਾ ਹਾ ਸਿੱਧੀ ਕਮਰੇ ਉੱਪਰ ਹਾਲ ਨੇ ਲੋ ਮੋਲੀ ਤੇ ਪਿੱਛੇ ਕਮਰੇ ਆਇਆ ਕੋਈ ਕੋਈ ਡਾ ਜੀ ਮੋਲੀ ਯਾਜਤ ਹੋਦੇ ਆ ਸ੍ਰੀ ਵਾਤ ਨੂੰ ਗਲ ਦੱਸੀ ਹੈ ਵੀ ਤਿੰਨ ਮੁੰਡੇ ਆਏ ਐ ਦਾਦੇ ਪਾਸ ਟੈਕ ਕਲ ਉੱਤ ਲੱਗੇ ਪਤਾ ਨਹੀਂ ਕਿੰਨੀ ਕੀ ਐਕਸ ਜਿਹੜਾ ਲੱਗਦੇ ਆਪਣੇ ਅਪਰਕਸੀਮੇਟ 15 ਲੱਖ ਤੋਂ ਤੇ ਆ ਦੇ ਕਾਊਂਟਿੰਗ ਕਰਿਆ ਛੀਨਾ ਵੀਰ ਜੀ ਗੁਰਪ੍ਰੀਤ ਸਿੰਘ ਬੈਣੀਪਾਲ ਆ ਕੀ ਹੋਇਆ ਥੀ ਉਹ ਕਰਨੀ ਇੱਥੇ ਜੋ ਅਸੀਂ ਖੜਕੇ ਦੀ ਆਵਾਜ਼ ਸੁਣੇ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ-ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਨੂੰ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋਲ ਰਫਲਾ ਪਿਸਤਲ ਸੀਗੇ ਅੰਦਰ ਝੜਪ ਹੋਈ ਆ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਪਿੰਲੇ ਰਾਊਂਡ ਪਾਇਆ ਰਾਊਂਡ ਦਾ ਹਜੇ ਐਕਸਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਤੈਸਟ ਮਾਹੌਲ ਕ੍ਰੀਏਟ ਕੀਤਾ ਅੰਦਰ ਦੇਖਦੇ ਪਿਓ ਕਿੰਨਾ ਅੱਤ ਕੱਲਾ ਪੁੱਤਾਂ ਹੁਆ ਦਿਨੋਂ ਤਨ ਬਾਹਰ ਕਿੱਥੇ ਜਾਏ ਇਹਨੂੰ ਹੁਣ ਇਹਦੇ ਬਾਰੇ ਦੇਖੋ ਉਸ ਮੁਲਾਜ਼ਮ ਦੇਖ ਰਹੇ ਨੇ ਸਰਕਾਰ ਦਾ ਤੁਹਾਨੂੰ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਰੇ ਜਾਨਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦੇ ਪਤਾ ਲੱਗੇ ਕਿ ਕਿੱਧਰੋਂ ਆਏ ਸੀ ਕਿ ਕਿੱਧਰ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਪਤਾ ਲੱਗ ਲੁੱਟ-ਪੋੜ ਦੀ ਵਾਰਦਾਤ ਹੋਈ ਹੈ ਬਗਲੀ ਕਲਾ ਵਿੱਚ ਠੀਕ ਹੈ ਕਿੰਨਾ ਕਿੰਨਾ ਯੂਏ ਦੇ ਲੱਗੇ ਦੀ ਗੱਲ ਆ ਜੇ ਉਹਨਾਂ ਨੂੰ ਪਾਲਾਈ ਮੰਦੋਰ ਤੋਂ ਤੋਂ ਬਾਅਦ ਵੀ ਯੂਨੀਮ ਆ ਕੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਹੋਏ ਸੀ ਰੋਟੀ ਯਾਰ ਨਾਲ ਅਕੋਪਾਈ ਉਹ ਕ ਜਿਹੜੇ ਆ ਉਹਦਾ ਅਪਰੋਕਸੀਮੇਟ ਮਤਰਾ ਲੱਗ ਤੁਮ ਦੰਗੇ ਉਹ ਕ ਲੱਗੇਗਾ 7 ਬੰਦੇ ਰੋਟੇ ਦੀ ਜਾਂ 9 ਬੰਦੇ ਸਿਰੋਂ ਰੋਟੇ ਦੀ ਜਿਨ੍ਹਾਂ ਦੇ ਮਗਰ ਸਾਡੀ ਜਿਹੜੀਆਂ 5-6 ਪੁਲਿਸ ਪਾਰਟੀਆਂ ਮਾਣ ਜੋ ਐਸਐਸਪੀ ਸਾਹ ਦੀ ਸੁਪਰਵਾਈਜ਼ਰ ਦੇ ਥੱਲੇ ਲੱਗੀਆਂ ਨੇ ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਸਤਰ ਚੁੱਕੇ ਆ ਤੇ ਵੀ ਜਿਹੜੀ ਗੋਇੰਗ ਆਨ ਆ ਮੋਲੀ ਉਹਨੂੰ ਚੇਤੀ ਜਿਹੜਾ ਗੱਪਤ ਕਰਿਆ ਜਾ ਸਰ ਸੱਲਾ ਬਗੈਰ ਵੀ ਸੀ ਉਹਨਾਂ ਕੋਲ ਫਾਇਰ ਵਗੈਰ ਵੀ ਕਿਤੇ ਨਹੀਂ ਆਉਂਦੇ ਇਹਨਾਂ ਨੇ ਦੱਸਿਆ ਉਹ ਨਹੀਂ ਸੀ ਸਿਟੀ ਦਾ ਬਾਅਦ ਚ ਪਤਾ ਲੱਗੂਗੀ ਉਹਨਾਂ ਨੇ ਫਾਇਰ ਕੀਤਾ ਸੀ ਸਿਟੀ ਵੀ ਕੈਮਰਾ ਵੀ ਮੂਰੇ ਆਏ ਨੇ ਹਾਂ ਹਾਂ ਸੀਸੀਟੀਵੀ ਕੈਮਰੇ ਖੜਾ ਲਏ ਅਸੀਂ ਲੋ ਮੋਲੀ ਤਪੀਸ਼ ਨੇ ਕੰਮ ਨੇ ਆਇਆ ਕੋ ਸੋ ਮੋਲੀ ਯਾਜਤੋ ਦੇ ਗਰੀ ਮੈ ਤੁਹਾਨੂੰ ਗੱਲ ਲੱਗਦੀ ਹੈ ਵੀ ਤਿੰਨ ਬੰਦੇ ਆਏ ਐ ਤਾਂ ਆਹ ਕੈਪਟਲ ਹੋ ਗਿਆ ਗਿਆ ਪਤਾ ਨਹੀਂ ਕਿੰਨੀ ਕੀ ਐਕਸੀਡੈਂਟ ਲੱਗਿਆ ਔਪੋਕਿਊਟ 15 ਲੱਖ ਤੋਂ ਤੇ ਪਰ ਇਹ ਕਾਊਂਟਿੰਗ ਕਰਦੇ ਆ ਕੀ ਨਾ ਜੀ ਗੁਰਪ੍ਰੀਤ ਸਿੰਘ ਬਣੀਤ ਵਾਲਾ ਕੀ ਹੋਇਆ ਥੀ ਉਹ ਕੋਲੀ ਕੀ ਇੱਥੇ ਜੋ ਅਸੀਂ ਖੜਕੇ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋਲ ਰਫਲ ਪਿਸਟਲ ਸੀ ਅੰਦਰ ਝੜਪ ਹੋਈ ਅੰਦਰ ਝੜਪ ਹੋਈ ਹੈ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਕਿੰਨੇ ਰਾਊਂਡ ਪਾਏ ਰਾਊਂਡ ਦਾ ਹਜੇ ਐਕਸਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਤੈਸਤ ਮਾਹੌਲ ਕ੍ਰੀਏਟ ਕੀਤਾ ਜਿਹੜੇ ਦੇਖਦੇ ਪਿਓ ਕਿ ਕਿਹੜਾ ਆਰਟੀਕਲ ਲੁੱਟਾ ਗੋਹਾ ਪੱਤਾ ਗੋਹਾ ਦਿਨੋ ਦਿਨ ਬਾਅਦ ਕਿੱਥੇ ਜਾ ਤੇ ਨੂੰ ਹੁਣ ਇਹਦੇ ਬਾਰੇ ਦੇਖੋ ਉਸ ਮੁਲਾਜ਼ਮ ਦੇਖ ਰਹੇ ਨੇ ਸਰਕਾਰ ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਕੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿੱਧਰੋਂ ਨਹੀਂ ਕਿੱਧਰੋਂ ਆਇਆ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਅੱਛਾ ਲੁੱਟਕੋਟ ਦੀ ਵਾਰਦਾਤ ਕੋਈ ਹੈ ਪਗਲੀ ਕਲਾ ਦੀ ਠੀਕ ਹੈ ਕਿੰਨਾ ਚਿਰ ਹੈ ਇਹ ਲੱਗੇ ਵੀ ਜਾਂਦਾ ਜਦੋਂ ਤੁਹਾਨੂੰ ਕਾਲ ਆਈ ਸੋ ਦੋ ਸਵੇਰੇ ਵੀ ਯੂਨੀਵਰਸ ਦੇ ਰਹੇ ਨੇ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨਾ ਨੇ ਹੋਏ ਸੀ ਉਹ ਵੀ ਯਾਰ ਨਾਲ ਉਸ ਤੋਂ ਬਾਈ ਉਹ ਕ ਜਿਹੜੇ ਆ ਉਹਨਾਂ 500 15 ਲੱਖ ਤੋਂ ਜ਼ਿਆਦਾ ਕਮਜ ਗਿਆ ਉਹ ਕਹ ਲੈ ਗਿਆ ਇਹ ਵੀ ਕੁਝ ਨੋਟਿਸ ਆ ਤੇ ਨਵੇਂ ਬੰਦੇ ਸਿਰੋਂ ਰੋਲੇ ਸੀ ਜਿਨ੍ਹਾਂ ਦੇ ਮਗਰ ਸਾਡੀ ਜਿਹੜੀਆਂ ਪੰਜ ਛੇ ਪੁਲਿਸ ਪਾਰਟੀਆਂ ਮਾਨ ਜੋਗ ਐਸਐਸਪੀ ਸਾਡੀ ਸੁਖਮਿੰਦਰ ਸਾਡੇ ਲੱਗੀਆਂ ਸਾਡੇ ਸੀਨੀਅਰ ਅਫਸਰ ਵੀ ਸਾਰੇ ਵੇਖ ਕਰ ਚੁੱਕੇ ਆ ਤੇ ਉਹ ਵੀ ਜਿਹੜੀ ਕਹਿ ਰਿਹਾ ਗੋਇੰਗੋਂ ਆ ਮੋਲੀ ਉਹਨੂੰ ਕਿਤੇ ਜਿਹੜਾ ਗੱਪਾ ਕਰ ਰਿਹਾ ਸਰ ਅੱਗ ਲੱਗਿਆ ਬੀਬੀ ਉਹਨਾਂ ਕੋਲ ਫਾਇਰ ਵਗੈਰਾ ਵੀ ਕਿਤੇ ਨਾ ਇਹਨਾਂ ਨੇ ਦੱਸਿਆ ਉਹਨਾਂ ਦੀ ਫੈਂਟੀ ਸਿਟੀ ਦਾ ਬਾਅਦ ਤੋਂ ਪਤਾ ਲੱਗੂਗੀ ਉਹਨਾਂ ਨੇ ਫਾਇਰ ਕੀਤਾ ਸਿਟੀ ਵੀ ਕੈਮਰਾ ਵੀ ਮੂਰੇ ਆਏ ਨੇ ਹਾਂ ਹਾਂ ਸਿਟੀ ਦੇ ਕੈਮਰੇ ਖੜਾ ਲਏ ਅਸੀਂ ਮੋਲੀ ਤੇ ਪਿੱਛੇ ਕੰਮ ਨੇ ਆਇਆ ਕੋਸੋ ਮੋਲੀ ਯਾਜਦੋ ਦੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਐ ਤਾਂ ਆ ਕੈਸ਼ ਦਾ ਲੋਕਾ ਲੱਗਿਆ ਪਤਾ ਨਹੀਂ ਕਿੰਨੀ ਕੀ ਕੈਸ਼ ਜਿਹੜਾ ਲੱਗਿਆ ਉਹ ਅਪ੍ਰੋਕਸੀਮੇਟ 15 ਲੱਖ ਤੋਂ 30 ਪਰ ਇਹ ਕਾਊਂਟਿੰਗ ਕਰਿਆ ਜੀਨਾ ਜੀ ਗੁਰਪ੍ਰੀਤ ਸਿੰਘ ਬਣੀਤ ਵਾਲਾ ਕੀ ਹੋਇਆ ਥੀਰ ਕਰਨੀ ਇਹਥੇ ਜੋ ਅਸੀਂ ਖੜਕੀ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰ ਦਾ ਥੋੜਾ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋ ਰਫਲਾ ਪਿਸਤਲ ਸੀਗੇ ਅੰਦਰ ਝੜਪ ਸੀ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਕਿੰਨੇ ਰਾਊਂਡ ਫਾਇਰ ਹੋਇਆ ਰਾਊਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਤਰਸ ਦਾ ਮਾਹੌਲ ਕ੍ਰੀਏਟ ਕੀਤਾ ਦੇਖਦੇ ਹੋ ਕਿ ਜਿਹੜਾ ਅੱਜ ਕੱਲ੍ਹ ਨਹੀਂ ਕਰ ਕੋਈ ਸਾਹਿਬ ਉਹ ਆ ਦਿਨ ਤੋਂ ਬਾਅਦ ਕਿੱਥੇ ਚਲੇ ਗਏ ਇਹਨੂੰ ਹੁਣ ਇਸ ਬਾਰੇ ਦੇਖੋ ਉਸ ਮੁਲਾਜ਼ਮ ਦੇਖ ਰਹੇ ਨੇ ਸਰਕਾਰ ਦਾ ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਕਿ ਕਿੱਧਰੋਂ ਆਏ ਸੀ ਕਿ ਕਿੱਧਰ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਇੱਥੇ ਲੋਕੋਪੜ ਦੇ ਘਰਾਬਾਤ ਹੋਈ ਹੈ ਪਬਲਿਕ ਲਾਈਨ ਕਿੰਨਾ ਕਿੰਨਾ ਜਿਹੜਾ ਇਹ ਤਾਂ ਯੂਏ ਦੇ ਲੱਗੇ ਦੀ ਸੀਗਾ ਜਦੋਂ ਸਾਨੂੰ ਕਾਲ ਆਈ ਸੀ ਮੰਡੋਰ ਤੋਂ ਤੋਂ ਕੁਤਬਾ ਦੇ ਵੀ ਯੂਏ ਲੋਕ ਤੇ ਆ ਗਏ ਆ ਮੌਕੇ ਦੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਹੋਏ ਸੀ ਰੋਟੀ ਗਾਰ ਨਾਲ ਹੱਥੋਂ ਬਾਈਓ ਕਰ ਜਿਹੜੇ ਆ ਉਹਨਾਂ ਟੋਫੀ ਵੇਟ ਮਦਦਣ ਲੱਗ ਤੋਂ ਦਿੰਦੇ ਉੱਤ ਲੱਗੇ ਨੇ ਜਿਹਨੇ ਕੁੰਜ ਰੋਟੀ ਚ ਤੇ ਨਵੇਂ ਬੰਦੇ ਸਿਰੋਂ ਰੋਟੀ ਜਿਹਨਾਂ ਦੇ ਮਗਰ ਸਾਡੀ ਜਿਹੜੀਆਂ ਇਹ ਪੰਜ ਛੇ ਪੁਲਿਸ ਪਾਰਟੀਆਂ ਮਾਣ ਲੂਗੇ ਸ੍ਰੀ ਕੌਂਸਲ ਦੀ ਸਕੂਲ ਦੀ ਦੇ ਰੱਖੀ ਆ ਬੇਜ਼ੀਰਾ ਫੂਰੀ ਕਰੇ ਬੀਚ ਕਰ ਸਕਦੇ ਆ ਤੇ ਉਹ ਚੀਜ਼ ਜਿਹੜੀ ਗੈਰੰਟੀ ਲੇਉਂਗਾ ਉਹਨਾਂ ਬੋਲੇ ਉਹਨੂੰ ਤੇ ਤੇ ਜਿਹੜਾ ਕਰ ਕਰ ਦੇ ਜੇ ਸਰ ਅਸਲਾ ਵਗੈਰਾ ਵੀ ਉਹਨਾਂ ਕੋਲ ਫਾਇਲ ਹੈ ਜਿਹਦਾਂ ਨੂੰ ਦੱਸਿਆ ਉਹਨਾਂ ਦੀ ਪਿੰਟੀ ਵਰਕਸ਼ਾਪ ਦਾ ਲੱਗ ਉਹਨਾਂ ਨੇ ਫੈਟ ਇਹ ਕਿਰਨ ਵਾਲੀ ਤੇ ਆ ਹਸਪੀਟਲ ਦੇ ਅੰਦਰ ਉਹ ਫੋਟੋ ਹਾਲਦੇ ਆ। ਉਹ ਮੁੱਢਲੀ ਤਰਪੀਸ਼ ਤੇ ਕੰਮ ਨੇ ਆਇਆ ਕੋਈ। ਮੁੱਢਲੀ ਜਾਂਚ ਤੋਂ ਦੇ ਅਗਰੀ ਮੈਂ ਤੁਹਾਨੂੰ ਗੱਲ ਦੱਸਦੀ ਆ ਵੀ ਤਿੰਨ ਬੰਦੇ ਆਏ ਆ। ਦਾ ਆ ਕਿਸ ਤਰ੍ਹਾਂ ਦਾ ਲੋਕ ਲੱਗਿਆ। ਪਤਾ ਨਹੀਂ ਕਿੰਨੀ ਕਿਉਂ ਐਕਸੀਡੈਂਟ ਲੱਗਿਆ। ਅਪਰੋਕਸੀਮੇਟ 15 ਲੱਖ ਤੋਂ ਫੀਸ। ਅਜੇ ਕਾਊਂਟਿੰਗ ਕਰਦੇ ਆ। ਜੀਨਾ ਜੀ ਗੁਰਪ੍ਰੀਤ ਸਿੰਘ ਬਹਿਨੀਪਾਲ ਆ। ਕੀ ਹੋਇਆ ਕੀ ਹੋ ਰਹੀ ਗਣੀ। ਇੱਥੇ ਜੋ ਅਸੀਂ ਖੜਕੇ ਦੀ ਆਵਾਜ਼ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰ ਦਾ ਥੋੜਾ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋ ਰਫਲਾ ਪਿਸਟਲ ਸੀਗੇ ਅੰਦਰ ਝੜਪ ਦੀ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਫੋਨ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਕਿੰਨੇ ਰਾਊਂਡ ਫਾਇਰ ਹੋਏ ਰਾਊਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੀ ਚੱਲੀ ਉਹਨਾਂ ਨੇ ਅੰਦਰ ਗੋਲੀ ਚਲਾ ਕੇ ਤਰਸ ਦਾ ਮਾਹੌਲ ਕ੍ਰੀਏਟ ਕੀਤਾ ਤੁਸੀਂ ਦੇਖਦੇ ਹੋ ਕਿ ਕਿਹਦਾ ਆਰਟੀਕਲ ਲੁਕਾ ਗੋਹਾ ਤੋਂ ਖੋਹਾਂ ਦਿਨੋਂ ਤੋਂ ਬਾਅਦ ਰਿਪੋਰਟ ਕਿੱਥੇ ਜਾਂਦੀ ਹੈ ਇਹਨੂੰ ਹੁਣ ਇਹਦੇ ਬਾਰੇ ਦੇਖੋ ਉਸ ਮੁਲਾਜ਼ਮ ਦੇਖ ਰਹੇ ਨੇ ਸਰਕਾਰ ਦਾ ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿ ਕਿੱਧਰ ਨਹੀਂ ਕਿੱਧਰੋਂ ਆਇਆ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਤਾਂ ਲੁੱਟੇਪੋੜ ਦੀ ਵਾਰਦਾਤ ਹੋਈ ਹੈ ਕਿੰਨੇ ਪਗਲੀ ਕਲਾ ਕਿੰਨਾ ਕਿੰਨਾ ਯੂਏ ਦੇ ਲੱਗੇ ਦੀ ਕਰਦਾ ਜਿਹੋ ਤੁਹਾਨੂੰ ਪਾਲਾਈ ਮਟਰੋਂ ਦੇ ਤੋਂ ਤੋਂ ਬਾਅਦ ਵੀ ਯੂਏ ਦੇ ਮੌਕੇ ਤੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਦੇ ਰੂਟੀ ਗਾਰ ਨਾਲ ਅਕਤੋਪਾਈ ਯੋਗਾ ਜਿਹੜੇ ਆ ਉਹਨਾਂ ਕਾਫੀ ਵੇਟ ਪਦਰਨ ਲੱਗਤ ਹੁੰਦੇ ਨੇ ਉਸ ਦਾ ਲੈ ਕੇ ਜਾਂਦੇ ਨੇ ਕਿੰਨੇ ਪੁੰਜ ਰੂਟੀ ਦੀ ਹੱਦ ਤੇ ਨਵੇਂ ਬੰਦੇ ਸਿਰੋਂ ਰੁਕਦੇ ਨੇ ਇਹਨਾਂ ਦੇ ਮਗਰ ਸਾਡੀ ਜਿਹੜੀਆਂ ਪੰਜ-ਛੇ ਪੁਲਿਸ ਪਾਰਟੀਆਂ ਮਾਨ ਜੋਗ ਐਸਐਸਪੀ ਚੌਲਦੀ ਸੁਪਰਮੇਨ ਦੇ ਥੱਲੇ ਲੱਗੀਆਂ ਨੇ ਸਾਡੇ ਸੀਨੀਅਰ ਅਫਸਰ ਵੀ ਸਾਰੇ ਵੇਖ ਚੁੱਕੇ ਆ ਤੇ ਜੀ ਜਿਹੜੀ ਕਹਿੰਦੇ ਗੋਨ ਬੋਲਿਓਨ ਨੂੰ ਕਿਤੇ ਜਿਹੜਾ ਗੱਪਾ ਕਰਦੇ ਸਰ ਅਸਲਾ ਵਗੈਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਵੀ ਜਿਹੜਾ ਨੇ ਦੱਸਿਆ ਉਹਨਾਂ ਦੀ ਸੈਂਟੀ ਸਿਟੀ ਦਾ ਬਹੁਤ ਪਤਾ ਲੱਗੂਗੀ ਉਹਨਾਂ ਨੇ ਫਾਇਰ ਕੀਤਾ ਏ ਵੀ ਕਹਿਣਾ ਵੀ ਉਹਦੇ ਹਾਂ ਹਾਂ ਸੀਸੀ ਜੀ ਕੈਮਰੇ ਉੱਥੇ ਲਾਉਂਦੇ ਆ ਮੈਂ ਤਾਂ ਚੁੱਪਦਾ ਬੰਦਾ ਪਿੱਛੇ ਸਾਹਮਣੇ ਆਇਆ ਕੋਈ ਗੱਲ ਬੋਲੀ ਜਾਂਚ ਤੋਂ ਦੇ ਜਿਹੜਾ ਤੁਹਾਨੂੰ ਗੱਲ ਦੱਸੀ ਹੈ ਵੀ ਥਣ ਬੰਦੇ ਆਏ ਐਡਾ ਆ ਟੈਕ ਕਰ ਉੱਤ ਲੱਗਿਆ ਪਤਾ ਨਹੀਂ ਕਿੰਨੀ ਕੀ ਟੈਕ ਪਿਛਲੇ 17 ਲੱਖ 35 ਪਰ ਇਹ ਕਾਉਂਟਿੰਗ ਕਰਦੇ ਇਨਾ ਵੀ ਜੀ ਗੁਰਪ੍ਰੀਤ ਸਿੰਘ ਬਣੀਤ ਵਾਲਾ ਕੀ ਹੋਇਆ ਥੀ ਉਹ ਰੋਣੀ ਜਿੱਥੇ ਜੋ ਅਸੀਂ ਖੜਕੀ ਦੀ ਆਵਾਜ਼ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ-ਭੱਜੇ ਦੁਕਾਨਾਂ ਤੋਂ ਬੈਂਕ ਵੱਲੋਂ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਨੂੰ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋਲ ਰਫਲ ਪਿਸਟਲ ਸੀਗੇ ਅੰਦਰ ਝੜਪ ਸੀ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਕੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਕਿੰਨੇ ਰਾਊਂਡ ਫਾਇਰ ਹੋਏ ਰਾਊਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਖਦਾਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ دہشت ਦਾ ਮਾਹੌਲ ਕ੍ਰੀਏਟ ਕੀਤਾ ਕਿਵੇਂ ਦੇਖਦੇ ਹੋ ਕਿ ਜਿਹੜਾ ਆਰਟੀਕਲ ਲੁੱਟਾ ਘੋਆ ਤਸਕੋਹਾ ਦੇ ਨੋਦਨ ਤੋਂ ਬਾਅਦ ਉਹ ਕਿੱਥੇ ਜਾ ਤੇ ਨੂੰ ਹੁਣ ਇਹਦੇ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰਾਂ ਤੁਹਾਨੂੰ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਅੱਜ ਲੁੱਟੇ ਖੋੜਦੇ ਗਵਾਕਤ ਕੋਈ ਹੈ ਬਗਲੀ ਕਲਾ ਵਿੱਚ ਇਹ ਕਿੰਨਾ ਕਿਹੜਾ ਹੈ ਜਿਹੜਾ ਯੋ ਯੂਏ ਦੇ ਲੱਗੇ ਦੀ ਗੱਲ ਆ ਜਦੋਂ ਤੁਹਾਨੂੰ ਕਾਲ ਆਈ ਮਟੋਰਮ ਦੇ ਤੋਂ ਤੋਂ ਬਾਅਦ ਇਹ ਵੀ ਜਿਹੜੀ ਮੌਕੇ ਤੇ ਆ ਗਏ ਆ ਮੌਕੇ ਦੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂ ਉਹਨੇ ਉਹ ਵੀ ਗਾਰਨਾ ਅਕਤੋ ਪਾਈ ਉਹ ਕਰ ਜਿਹੜੇ ਆ ਉਹਦਾ ਆਕਸੀਜਨ ਮਤਲਨ ਲੱਗ ਤੋਂ ਦੰਗੇ ਉੱਥੇ ਲੱਗੇ ਥੱਲੇ ਪੰਜੇ ਰੋਡੀਆਂ ਦੀਆਂ ਪਈਆਂ ਤੇ ਨੇ ਹੁੰਦੇ ਸਿਰੋਂ ਰੋਡੀਆਂ ਇਹਨਾਂ ਦੇ ਮਗਰ ਸਾਡੀ ਜੁਨੀਆ ਇਹ ਪੰਚੇ ਪੁਲਿਸ ਪਾਰਟੀ ਆ ਮਾਨ ਜੋ ਐਸਐਸਪੀ ਕਾ ਉਹਦੀ ਸੁਪਰਵਾਈਜ਼ ਦੇ ਥੱਲੇ ਲੱਗੀ ਜੀ ਸਭੇ ਸੀਨੀਅਰ ਅਫਸਰਾਂ ਦੇ ਵਿੱਚ ਕੰਸਟਕਟ ਹੈ ਕਿ ਤੋਂ ਪੀ ਜਿਹੜੀ ਕਰੂਏਗਾ ਨਾ ਮੋਲਿਵਾਨੂ ਚੇਤੀ ਜਿਹੜਾ ਗੱਲ ਕਰਿਆ ਜਾ ਸਰ ਅਸਲਾ ਵਗੈਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਵੀ ਸੀ ਇਹਨਾਂ ਨੇ ਦੱਸਿਆ ਉਹਨਾਂ ਦੀ ਕੰਟੀ ਜਿੱਡੀ ਦਾ ਬਾਅਦ ਚ ਪਤਾ ਲੱਗੂ ਉਹਨਾਂ ਨੇ ਫਾਇਰ ਕੀਤਾ ਇੰਡੀਆ ਦੇ ਕੈਨੋਨ ਵੀ ਸੀ ਹਾਂ ਹਾਂ ਸੀ ਜੀ ਗਰੇਮ ਦੇ ਉੱਪਰ ਆਵੇ ਲੋ ਮੋਲੀ ਕਪੀਟ ਨੇ ਕੰਮ ਨੇ ਆਇਆ ਕੋਈ ਗੱਡੀ ਮੋਲੀ ਯਾਜਤੋਂ ਦੇ ਜਿੱਡੀ ਮੈਨੂੰ ਗੱਲ ਲੱਗਦੀ ਆ ਵੀ ਤਿੰਨ ਬੰਦੇ ਆਏ ਆ ਦਾ ਆ ਕੈਸ਼ ਕਰ ਲੰਗਾ ਲੱਗਿਆ ਪਤਾ ਨਹੀਂ ਕਿੰਨੀ ਕੀ ਐਕਸ ਜਿਹੜਾ ਲੱਗਿਆ ਐਪ੍ਰੋਕਸੀਮੇਟ 15 ਲੱਖ ਤੋਂ ਫਿਰ ਪਰ ਇਹ ਕਾਊਂਟਿੰਗ ਕਰਦੇ ਆ ਸ਼ੀਨਾ ਜੀ ਗੁਰਪ੍ਰੀਤ ਸਿੰਘ ਬਣੀਤ ਵਾਲਾ ਕੀ ਹੋਇਆ ਕੀ ਹੋ ਰਿਹਾ ਇੱਥੇ ਜੋ ਅਸੀਂ ਖੜਕੇ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਜੀ ਫਿਰ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋਲ ਰਫਲ ਪਿਸਟਲ ਸੀ ਅੰਦਰ ਝੜਪ ਪਈ ਅੰਦਰ ਝੜਪ ਹੋਈ ਹੈ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਕੋਈ ਹੈ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਗਏ ਜਵਾਬੀ ਫਾਇਰ ਵੀ ਕੀਤਾ ਕਿੰਨੇ ਰਾਊਂਡ ਪਾਏ ਰਾਊਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਤਰਸ ਦਾ ਮਾਹੌਲ ਕ੍ਰੀਏਟ ਕੀਤਾ ਜਿਵੇਂ ਦੇਖਦੇ ਆਪਿਓ ਕਿ ਕਿਹਦਾ ਆਰਟੀਕਲ ਲੁੱਟਾ ਗੋਹਾ ਤਸਾਂ ਖੋਹਾਂ ਦਿਨੋਂ ਤੋਂ ਬਾਅਦ ਕਿੱਥੇ ਜਾਏ ਇਹਨੂੰ ਹੁਣ ਇਹਦੇ ਬਾਰੇ ਦੇਖੋ ਉਸ ਮੁਲਾਜ਼ਮ ਦੇਖ ਰਹੇ ਨੇ ਸਰਕਾਰ ਦਾ ਤੁਹਾਨੂੰ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਕੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਤਾਂ ਲੁੱਟਪੋਟ ਦੀ ਵਾਰਦਾਤ ਹੋਈ ਹੈ ਕਿੰਨੇ ਪਗਲੀ ਕੱਢਣਾ ਕਿੰਨਾ ਕਿਹੜਾ ਜਿਹੜਾ ਯੋ 2:30 ਵਜੇ ਦੇ ਲੱਗੇ ਦੀ ਗੱਲ ਆ ਜਦੋਂ ਸਾਨੂੰ ਕਾਲ ਆਈ ਮਨਤੋਰ ਹੁੰਦੇ ਤੋਂ ਤੋਂ ਬਾਅਦ ਇਮੀਡੀਏ ਮੌਕੇ ਤੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਹੋਏ ਸੀ ਰੋਟੀ ਗਾਰ ਨਾਲ ਹਸਤੋ ਪਾਈੋਗਾ ਜਿਹੜੇ ਆ ਉਹਨਾਂ ਅਪ੍ਰੋਕਸੀਮੇਟ ਪਤਨ ਲੱਗ ਤੁਮ ਦਿੰਗੇ ਉੱਤ ਲੱਗੇ ਜਿੰਨੇ ਬੰਦੇ ਰੋਡੇ ਸੀ ਜਾਂ 30 ਬੰਦੇ ਸਨ ਰੋਡੇ ਸੀ ਜਿਨ੍ਹਾਂ ਦੇ ਮਗਰ ਸਾਡੀ ਜਿਹੜੀਆਂ ਇਹ ਪੰਜ ਛੇ ਪੁਲਿਸ ਪਾਰਟੀਆਂ ਮਾਨ ਜੋਗ ਐ ਸੂਰਤੀ ਕੌਂਡੀ ਸੁਪਰਮਿੰਡ ਦੇ ਹੱਲੇ ਲੱਗੀਆਂ ਸਾਡੇ ਸੀਨੀਅਰ ਅਫਸਰ ਸਾਰੇ ਵਿਸਤਾਰ ਚੁੱਕੇ ਆ ਤੇ ਜਿਹੜੀ ਜਿਹੜੀ ਗੋਇਂ ਗੌਨ ਬੋਲੇਵਾਨੂ ਖੇਤੀ ਜਿਹੜਾ ਗੱਤਕਾ ਕਰਦੇ ਆ ਸਰ ਥੱਲਾ ਵਗੈਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਜਿਹੜਾ ਲੱਦਿਆ ਆਉਣ ਇਸ ਦੀ ਸੈਂਟੀ ਸਿਟੀ ਦਾ ਬਾਅਦ ਚ ਪਤਾ ਲੱਗ ਉਹਨੇ ਫੇਰ ਕਿਹਾ 360 ਡੀ ਕੈਮਰਾ ਵੀ ਉਹਦੇ ਹਾਂ ਹਾਂ ਤੁਸੀਂ ਵੀ ਕੈਮਰੇ ਉੱਪਰ ਹਾਲ ਦੇ। ਹਲੋ ਮਿਲਿ ਤਾ ਪਿੱਛੇ ਕੰਮ ਨੇ ਆਇਆ ਕੋਈ ਨਹੀਂ ਜਾ ਰਿਹਾ। ਕੋਈ ਨਹੀਂ ਜਾ ਰਿਹਾ ਜਦੋਂ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਆ 10 ਆਰ ਕੈਸ਼ ਕਰ ਲੁੱਟਾ ਲਿਆ ਗਿਆ। ਉਸ ਪਤਾ ਨਹੀਂ ਕਿੰਨੀ ਕੀਮਤ ਐਕਸਟ੍ਰੀਮ ਲੱਗਿਆ। ਅਪਰੋਕਸਿਮੇਟ 15 ਲੱਖ ਤੋਂ 20। ਅਜੇ ਕੰਟੈਂਟ ਆਪਰੇ।